ਸ਼ਰੇਆਮ ਲੁੱਟ-ਖੋਹ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਇਸੇ ਦਰਮਿਆਨ ਲੁਧਿਆਣਾ ਤੋਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ। ਲੁਧਿਆਣਾ ਦੇ ਢਾਂਡਰੀ ਕਲਾਂ ਖੇਤਰ ਦੇ ਵਿੱਚ ਲੁਟੇਰਿਆਂ ਦੇ ਵੱਲੋਂ ਸ਼ਰੇਆਮ ਰਾਹਗੀਰ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਇੱਕ ਕੰਪਨੀ ਦੇ ਸੁਰੱਖਿਆ ਗਾਰਡ ਦੇ ਵੱਲੋਂ ਜਦੋਂ ਰਾਹਗੀਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਲੁਟੇਰਿਆਂ ਨੇ ਉਸ ਸੁਰੱਖਿਆ ਗਾਰਡ ਦੇ ਉੱਤੇ ਵੀ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਸੁਰੱਖਿਆ ਗਾਰਡ ਗੰਭੀਰ ਜ਼ਖਮੀ ਹੋਇਆ ਹੈ। ਦਰਅਸਲ ਦੱਸਦੇ ਕਿ ਢਾਂਡਰੀ ਕਲਾਂ ਖੇਤਰ ਦੇ ਵਿੱਚ ਇੱਕ ਕੰਪਨੀ ਦੇ ਗੇਟ ਦੇ ਬਾਹਰ ਕੁਝ ਲੁਟੇਰੇ ਇੱਕ ਰਾਹਗੀਰ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੇ ਸਨ, ਤਾਂ ਇਸੇ ਦੌਰਾਨ ਕੰਪਨੀ ਦੇ ਗੇਟ ਤੇ ਖੜੇ ਸਿਕਿਉਰਿਟੀ ਗਾਰਡਾਂ ਦੇ ਵੱਲੋਂ ਇੱਥੇ ਉਸ ਲੁੱਟ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਲੁਟੇਰਿਆਂ ਤੋਂ ਜਦੋਂ ਸਵਾਲ ਕੀਤਾ ਗਿਆ ਕਿ ਉਹ ਅਜਿਹਾ ਕਿਉਂ ਕਰ ਰਹੇ ਨੇ, ਤਾਂ ਲੁਟੇਰਿਆਂ ਨੇ ਸੁਰੱਖਿਆ ਗਾਰਡ ਨੂੰ ਹੀ ਕੁੱਟ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਇਹ ਲੁਟੇਰੇ ਰੋਡਾਂ ਦੇ ਨਾਲ ਜਿਹੜਾ ਹਮਲਾ ਕਰ ਰਹੇ ਸਨ, ਤਾਂ ਸੁਰੱਖਿਆ ਗਾਰਡਾਂ ਨੂੰ ਦੱਸਿਆ ਜਾ ਰਿਹਾ ਕਿ ਰੋਡਾਂ ਦੇ ਨਾਲ ਕੁੱਟਿਆ ਗਿਆ ਹੈ, ਰੋਡਸ ਦੇ ਨਾਲ ਉਹਨਾਂ ਤੇ ਹਮਲਾ ਕੀਤਾ ਗਿਆ। ਤਾਂ ਇਸ ਹਮਲੇ ਦੌਰਾਨ ਤਿੰਨ ਸੁਰੱਖਿਆ ਕਰਮੀ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਤਾਂ ਇਸ ਪੂਰੀ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਹਾਲਾਂਕਿ ਇੱਕ ਪਾਸੇ ਵੇਖਿਆ ਜਾਵੇ ਤਾਂ ਇੱਥੇ ਸੁਰੱਖਿਆ ਕਰਮੀਆਂ ਦੇ ਵੱਲੋਂ ਲੁੱਟ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ, ਲੇਕਿਨ ਲੁਟੇਰਿਆਂ ਨੇ ਰੁਕਣ ਦੀ ਬਜਾਏ ਉਹਨਾਂ ਦੇ ਉੱਤੇ ਹੀ ਹਮਲਾ ਕਰ ਦਿੱਤਾ। ਤਾਂ ਲੁਧਿਆਣਾ ਦੇ ਢਾਂਡਰੀ ਕਲਾਂ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਕਿ ਇੱਕ ਰਾਹਗੀਰ ਨੂੰ ਲੁੱਟਣ ਦੀ ਕੋਸ਼ਿਸ਼ ਜਿਹੜਾ ਲੁਟੇਰੇ ਕਰ ਰਹੇ ਸੀ। ਇਸੇ ਦੌਰਾਨ ਸੁਰੱਖਿਆ ਕਰਮੀਆਂ ਦੇ ਵੱਲੋਂ ਜੋ ਹੈ ਇਸ ਲੁੱਟ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਲੁਟੇਰਿਆਂ ਨੇ ਸੁਰੱਖਿਆ ਕਰਮੀਆਂ ਦੇ ਉੱਤੇ ਹੀ ਹਮਲਾ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਰੋਡ ਜਿਹੜੀ ਹੈ ਉਹ ਸੁਰੱਖਿਆ ਕਰਮੀਆਂ ਦੇ ਮਾਰੀ ਗਈ, ਤੇ ਜਿਸ ਤੋਂ ਬਾਅਦ ਸੁਰੱਖਿਆ ਕਰਮੀ ਜੋ ਹੈ ਗੰਭੀਰ ਜ਼ਖਮੀ ਹੋਏ ਨੇ। ਤਿੰਨ ਸੁਰੱਖਿਆ ਗਾਰਡ ਹੁਣ ਹਸਪਤਾਲ ਦੇ ਵਿੱਚ ਜ਼ੇਰ ਇਲਾਜ ਨੇ। ਤਾਂ ਘਟਨਾ ਤੋਂ ਬਾਅਦ ਕੀ ਕੁਝ ਬਿਆਨ ਇਸ ਪੂਰੇ ਨੂੰ ਮਾਮਲੇ ਨੂੰ ਲੈ ਕੇ ਸਾਹਮਣੇ ਆਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਸਰ, ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਕਿੱਥੇ ਰਹਿੰਦੇ ਹੋ?
ਸਰ, ਮੈਂ ਰਹਿੰਦਾ ਹੈ ਜੀ ਨੱਤ ਪਿੰਡ ਰਹਿੰਦਾ ਹੈ।
ਅੱਛਾ, ਕਿੱਥੇ ਕੰਮ ਕਰਦੇ ਹੋ?
ਸਰ, ਅਵਲ ਇੰਜੀਨੀਅਰ 'ਚ ਕਰਦਾ ਢੰਡਾਰੀ ਕੰਮ, as a supervisor, security supervisor.
ਠੀਕ ਹੈ, ਕੀ ਹੋਇਆ ਅੱਜ?
ਸਰ, ਬਾਹਰ ਜੀ ਲੜਾਈ ਹੋ ਰਹੀ ਸੀਗੀ, ਦੋ ਬੰਦੇ ਸੀਗੇ ਜੀ, ਕਿਸੇ ਬੰਦੇ ਤੋਂ ਕੋਈ ਲੁੱਟ ਖੋਹ ਕਰ ਰਹੇ ਸੀਗੇ। ਅਸੀਂ ਜਾ ਕੇ ਪੁੱਛ ਲਿਆ ਵੀ ਬਾਈ ਤੁਸੀਂ ਇਹ ਕਿਉਂ ਕੰਮ ਕਿਉਂ ਕਰਦੇ ਹੋ, ਤੇ ਮੇਰੇ ਨਾਲ ਦੇ ਬੰਦੇ ਦੇ ਉਹਨੇ ਸਿਰ 'ਚ ਰਾੜ ਮਾਰ ਕੇ ਉਹਨੂੰ ਸਿੱਟਤਾ ਜੀ। ਅਸੀਂ ਸਰ ਜੀ ਫਿਰ ਉਹਨੂੰ ਛਡਾਇਆ ਜੀ, ਤੇ ਇੱਦਾਂ ਜੀ ਸਾਡੀ ਹੱਥ ਪੇੜ ਹੋ ਗਈ।
ਠੀਕ ਹੈ।
ਉਹਨਾਂ ਨੇ ਸਾਡੇ ਰਾੜਾ ਰੂੜਾ ਜ਼ਿਆਦਾ ਮਾਰੀਆਂ ਜੀ।
ਕਿੰਨੇ ਬੰਦੇ ਸੀਗੇ?
ਸਰ, ਦੋ ਬੰਦੇ ਸੀ ਜੀ ਉਹ।
ਤੁਹਾਡੇ ਕਿੰਨੇ ਜਣੇ ਦੇ ਸੱਟਾਂ ਲੱਗੀਆਂ?
ਸਾਡੇ ਤਿੰਨ ਬੰਦਿਆਂ ਦੇ ਸੱਟਾਂ ਲੱਗੀਆਂ ਜੀ।
ਤਿੰਨੋਂ ਕੰਪਨੀ 'ਚ ਕੰਮ ਕਰਦੇ?
ਹਾਂਜੀ।
ਠੀਕ ਹੈ, ਤੇ ਉਹ ਲੁੱਟ ਕਿਹਨੂੰ ਕਰ ਰਹੇ ਸੀ, ਲੁੱਟਦੇ ਕਿਹਨੂੰ ਪਏ ਸੀਗੇ?
ਸਰ, ਸੜਕ ਤੇ ਕੋਈ ਬੰਦਾ ਸੀ, ਸਾਡੇ ਗੇਟ ਮੂਹਰੇ ਕਰ ਰਹੇ ਸੀ ਇਹ ਕੰਮ ਜੀ, ਜਿੱਥੇ ਸਾਡੀ ਕੰਪਨੀ ਦਾ ਗੇਟ ਆ। ਅਸੀਂ ਜੀ ਸਿਕਿਉਰਿਟੀ 'ਚ ਕੰਮ ਕਰਦੇ ਹਾਂ, ਸਾਡਾ ਤਾਂ ਫਰਜ਼ ਆ ਵੀ ਇਹ ਕੰਪਨੀ ਮੂਹਰੇ ਤੁਸੀਂ ਕੀ ਕਰ ਰਹੇ ਹੋ। ਤਾਂ ਸਰ, ਅਸੀਂ ਉਹਨਾਂ ਨੂੰ ਪੁੱਛਿਆ ਜੀ, ਤਾਂ ਉਹਨਾਂ ਨੇ ਸਰ ਸਾਡੇ ਹੀ ਮਾਰਨੀਆਂ ਸ਼ੁਰੂ ਕਰਤੀਆਂ ਪਹਿਲਾਂ ਜੀ।
ਠੀਕ ਹੈ, ਉਹਨਾਂ ਕੋਲ ਕੀ ਸੀ, ਹਥਿਆਰ ਕਿਹੜੇ ਸੀਗੇ?
ਸਰ, ਉਹਨਾਂ ਕੋਲੇ ਜੀ ਰਾੜਾਂ ਸੀਗੀਆਂ ਜੀ।
ਹਾਂ।
ਉਹ ਸਰ ਮਤਲਬ ਕਿ ਲੋਹੇ ਦੀਆਂ ਰਾੜਾਂ ਸੀ, ਉਹਨਾਂ ਨੇ ਬਹੁਤ ਜ਼ੋਰ ਜ਼ੋਰ ਦੀ ਮਾਰੀਆਂ ਸਾਡੇ।
ਠੀਕ।
ਭਾਰੀਆਂ ਰਾੜਾਂ ਸੀਗੀਆਂ ਜੀ ਬਹੁਤ।
ਠੀਕ ਹੈ, ਤੇ ਉਸ ਤੋਂ ਬਾਅਦ ਉਹ ਭੱਜ ਗਏ ਉੱਥੋਂ?
ਸਰ, ਉਹਨਾਂ ਨੇ ਆ ਕੇ ਸਾਡੀ ਕੰਪਨੀ ਦੇ ਵਿੱਚ ਵੀ ਸਾਨੂੰ ਮਾਰਿਆ ਜੀ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਸਰ ਉਹ ਨਿਕਲ ਗਏ ਜੀ।
ਠੀਕ।